ਸੋ ਯਾਰੀ ਦੋਸਤੀ ਦੇ ਵਿੱਚ ਦਗਾ ਹੋਣੀ ਨਹੀਂ ਚਾਹੀਦੀ ਹੈ ਨਾ, ਬਟ ਤੁਸੀਂ ਬਹੁਤ ਹੀ ਵਧੀਆ ਕਿਰਦਾਰ ਇਸ ਫਿਲਮ ਦੇ ਵਿੱਚ ਨਿਭਾਇਆ, ਕੀ ਕਹਿਣਾ ਚਾਹੋਗੇ?
ਨਹੀਂ, thank you so ਮੱਚ ਜੀ। ਪਹਿਲਾਂ ਤਾਂ ਮੈਂ ਕਹੂੰਗਾ ਕਿ 31 ਜਨਵਰੀ ਨੂੰ ਫਿਲਮ ਦੇਖਣ ਜ਼ਰੂਰ ਪਹੁੰਚਿਓ ਜੀ majhail, ਤੇ ਫਿਲਮ ਬਹੁਤ ਸੋਹਣੀ ਹੈ ਜੀ। ਮੈਂ ਹੁਣ ਇਹਦੇ ਬਾਰੇ ਕੀ ਕਹਾਂ ਜੀ, ਜਿਹੋ ਜਿਹਾ ਕਿਰਦਾਰ ਮਿਲਦਾ ਉਹੋ ਜਿਹਾ ਨਿਭਾਉਣਾ ਪੈਂਦਾ ਹਨਾ, ਤੇ ਆਪਾਂ ਉਦਾਂ ਦਾ ਹੀ ਨਿਭਾਇਆ।
ਸੋ ਮੈਂ ਵੈਸੇ ਨਹੀਂ, ਕਿਰਦਾਰ ਤਾਂ ਤੁਸੀਂ ਪੋਜ਼ਿਟਿਵ ਹੀ ਨਿਭਾਇਆ। ਜੇਕਰ ਆਪਾਂ ਰਿਐਲਿਟੀ ਦੀ ਵੀ ਗੱਲ ਕਰੀਏ ਕਿ ਰਿਐਲਿਟੀ 'ਚ ਵੀ Vadda Grewal ਐਦਾਂ ਦਾ ਹੀ ਕਿਰਦਾਰ ਦਾ ਜਾਂ ਥੋੜਾ ਡਿਫਰੈਂਟ ਹੈ?
ਨਹੀਂ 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 ਨਹੀਂ, ਹਰੇਕ ਬੰਦੇ ਦੀ ਜ਼ਿੰਦਗੀ 'ਚ ਬਹੁਤ ਕਿਰਦਾਰ ਹੁੰਦੇ ਆ ਜੀ, ਉਮਰ ਦੇ ਹਿਸਾਬ ਨਾਲ ਕਿਰਦਾਰ ਢਲਦੇ ਜਾਂਦੇ ਆ, ਬੰਦਾ ਹਰ 7 ਸਾਲ ਬਾਅਦ ਬਦਲਦਾ ਜਾਂਦਾ, ਠੀਕ ਹੈ। ਤੇ ਇਹਦੇ ਕਰਕੇ ਕਿ ਬੰਦੇ ਦੀ ਜ਼ਿੰਦਗੀ 'ਚ ਹਮੇਸ਼ਾ ਇੱਕੋ ਕਿਰਦਾਰ ਨਹੀਂ ਰਹਿੰਦਾ ਐਂਡ ਤੱਕ, ਕਿਰਦਾਰ ਉਹਦੇ ਬਦਲਦੇ ਰਹਿੰਦੇ ਆ। ਕਦੇ ਪਰਿਵਾਰ ਬਣ ਜਾਂਦਾ ਉਦੋਂ ਕਿਰਦਾਰ ਹੋਰ ਹੁੰਦਾ, ਸਕੂਲ 'ਚ ਹੁੰਦਾ ਹੋਰ ਹੁੰਦਾ, ਕਾਲਜ 'ਚ ਹੋਰ ਹੁੰਦਾ, ਜੌਬ ਤੇ ਹੋਰ ਹੁੰਦਾ। ਇਹਦੇ 'ਚ ਐ ਨਹੀਂ ਹੈਗਾ ਕਿ ਇੱਕੋ ਹੀ ਰਹਿੰਦਾ ਕਿਰਦਾਰ।
ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਤੁਸੀਂ ਗੁੱਗੂ ਗਿੱਲ ਭਾਜੀ ਨਾਲ ਕੰਮ ਕੀਤਾ ਹੈ ਨਾ, ਕਿਉਂਕਿ ਕਾਫੀ ਦੇਰ ਬਾਅਦ ਗੁੱਗੂ ਗਿੱਲ ਭਾਜੀ ਵਾਪਸ ਆਏ ਆ ਆਪਾਂ ਫਿਲਮਾਂ ਦੇ ਵਿੱਚ, ਕਿਉਂਕਿ ਕਾਫੀ ਚਿਰ ਗੈਪ ਰਿਹਾ।
ਨਹੀਂ ਨਹੀਂ ਨਹੀਂ, ਫਿਲਮਾਂ ਦੇ ਵਿੱਚ ਕਾਫੀ ਚਿਰ ਬਾਅਦ ਵਾਪਸ ਨਹੀਂ ਆਏ, ਉਹਨਾਂ ਨੇ ਇਹੋ ਜਿਹਾ ਕਰੈਕਟਰ ਮੈਨੂੰ ਲੱਗਦਾ ਬਹੁਤ ਚਿਰ ਬਾਅਦ ਕੀਤਾ। ਨਹੀਂ, ਭਾਜੀ ਦੀ ਫਿਲਮਾਂ ਤਾਂ ਭਾਜੀ ਦੀਆਂ ਆਉਂਦੀਆਂ ਰਹਿੰਦੀਆਂ ਨੇ, ਅੱਜ ਤੱਕ ਐਂ ਤਾਂ ਕਦੇ ਹੋਇਆ ਹੀ ਨਹੀਂ ਕਿ ਗੁੱਗੂ ਗਿੱਲ ਭਾਜੀ ਨਾ ਕਦੇ ਦਿਖੇ ਹੋਣ ਫਿਲਮਾਂ 'ਚ। ਤੇ ਉਹਨਾਂ ਨੇ ਹਮੇਸ਼ਾ ਹੀ, ਕਿੰਨੇ ਹੀ ਸਾਲ ਹੋ ਗਏ ਉਹਨਾਂ ਨੂੰ ਤਾਂ ਮੇਰੇ ਜੰਮਣ ਤੋਂ ਪਹਿਲਾਂ ਦੇ ਕੰਮ ਕਰਦੇ ਨੇ, ਤੇ ਉਹਨਾਂ ਨੇ ਕੰਮ ਕਰਦੇ ਰਹਿਣਾ।
ਜੇਕਰ ਆਪਾਂ ਅੱਜ ਦੇ ਯੰਗਸਟਰਸ ਦੀ ਗੱਲ ਕਰੀਏ ਹੈ ਨਾ, ਪਹਿਲਾਂ ਦੇ ਯੰਗਸਟਰਸ ਨੂੰ ਗੁੱਗੂ ਗਿੱਲ ਬਾਰੇ ਜ਼ਿਆਦਾ ਪਤਾ ਸੀ। ਜੇਕਰ ਆਪਾਂ ਅੱਜ ਕੱਲ ਦੇ ਕੁਝ ਲੋਕਾਂ ਦੀ ਗੱਲ ਕਰੀਏ, ਕੁਝ ਯੰਗਸਟਰ ਏਦਾਂ ਦੇ ਜਿਨ੍ਹਾਂ ਨੂੰ ਗੁੱਗੂ ਗਿੱਲ ਬਾਰੇ ਪਤਾ ਹੀ ਨਹੀਂ।
ਨਹੀਂ ਨਹੀਂ ਨਹੀਂ, ਗੁੱਗੂ ਗਿੱਲ ਜਿਹੜਾ ਬੰਦਾ ਪੰਜਾਬ 'ਚ ਜੰਮਿਆ ਹੋ ਹੀ ਨਹੀਂ ਸਕਦਾ ਉਹਨੂੰ ਗੁੱਗੂ ਗਿੱਲ ਬਾਰੇ ਨਾ ਪਤਾ ਹੋਵੇ, ਚਾਹੇ ਉਹ ਅੱਜ 14 ਸਾਲ ਦਾ, ਚਾਹੇ ਉਹ 20 ਸਾਲ ਦਾ, ਕਦੇ ਗੁੱਗੂ ਗਿੱਲ ਭਾਜੀ ਦਾ ਨਾਮ ਹੋਇਆ ਹੀ ਨਹੀਂ ਕਦੇ ਕਿਸੇ ਨੂੰ ਨਾ ਪਤਾ ਹੋਵੇ।
ਸੋ ਮੈਂ ਇਹੀ ਗੱਲ ਤੁਹਾਡੇ ਤੋਂ ਕਢਵਾਉਣਾ ਚਾਹੁੰਦੀ ਸੀ ਕਿ ਗੁੱਗੂ ਗਿੱਲ ਦਾ ਨਾਮ ਹੀ ਅਜਿਹਾ ਹੈ, ਜਦੋਂ ਵੀ ਕੋਈ ਸੁਣਦਾ ਬੱਚੇ ਬੱਚੇ ਤੱਕ ਨੂੰ ਵੀ ਪਤਾ ਹੁੰਦਾ ਕਿ ਆਖਿਰਕਾਰ ਗੁੱਗੂ ਗਿੱਲ ਕੌਣ ਸੀ। ਤੁਸੀਂ ਉਹਨਾਂ ਨਾਲ ਜਦੋਂ ਕੰਮ ਕਰਦੇ ਸੀ, ਡਰ ਕਿੰਨਾ ਕੁ ਲੱਗਦਾ ਸੀ ਤੁਹਾਨੂੰ ਉਹਨਾਂ ਦੀ, ਜੇਕਰ ਆਪਾਂ ਗੱਲ ਦੀ ਉਹਦੇ?
ਨਹੀਂ ਨਹੀਂ ਨਹੀਂ, ਉਹ ਡਰ ਵਾਲੇ ਪਰਸਨ ਹੀ ਨਹੀਂ, ਉਹ ਤਾਂ ਹਰੇਕ ਨੂੰ ਪਿਆਰ ਕਰਨ ਵਾਲੇ ਬੰਦੇ ਨੇ, ਡਰ ਵਾਲੀ ਉਹਨਾਂ 'ਚ ਕੋਈ ਗੱਲ ਨਹੀਂ ਸੀ। ਤੇ ਬਹੁਤ ਪਿਆਰ ਨਾਲ ਉਹਨਾਂ ਨੇ ਕੰਮ ਕੀਤਾ ਤੇ ਬਹੁਤ ਪਿਆਰ ਨਾਲ ਕੰਮ ਸਾਤੋਂ ਕਰਾਇਆ ਹਨਾ, ਬਹੁਤ ਵਧੀਆ ਲੱਗਿਆ, ਉਹ ਬਹੁਤ ਘੈਂਟ ਬੰਦੇ।
ਸੋ ਉਹਨਾਂ ਦੀ ਕੋਈ ਮੈਮਰੀ ਤੁਹਾਡੇ ਨਾਲ ਕੋਈ ਸ਼ੇਅਰ ਕਰਨੀ ਚਾਹੁੰਦੇ ਹੋ ਐਜ਼ ਅ ਸ਼ੂਟ ਦੌਰਾਨ ਤੁਸੀਂ ਕੀਤੀ ਹੋਵੇ?
ਨਹੀਂ ਨਹੀਂ, ਬਹੁਤ ਮੈਂ ਇੱਕ ਵਾਰੀ ਹਾਂ, ਇੱਕ ਵਾਰੀ ਘੋੜਾ ਚਲਾਉਣ ਬਾਰੇ ਜ਼ਰੂਰ ਹੋਇਆ ਸੀ ਕਿ ਮੈਂ ਕਿਹਾ ਭਾਜੀ ਤੁਹਾਨੂੰ ਘੋੜਿਆਂ ਦਾ ਬੜਾ ਸ਼ੌਂਕ ਆ, ਤੇ ਮੈਨੂੰ ਭਾਜੀ ਨੇ ਦੱਸਿਆ ਸੀ ਕਿ ਵੀ ਜੇ ਤੁਸੀਂ ਨਹੀਂ ਡਰੋਗੇ ਤਾਂ ਤੁਸੀਂ ਘੋੜਸਵਾਰੀ ਪਹਿਲੇ ਦਿਨ ਹੀ ਸਿੱਖ ਜਾਓਗੇ, ਤਾਂ ਇਹ ਮੈਨੂੰ ਵਧੀਆ ਲੱਗੀ ਸੀ ਗੱਲ।
ਕਿੰਨਾ ਕੁ ਇੰਜੋਏ ਕੀਤਾ? ਸੋ ਹੋਰ ਕੀ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਉਹ ਤਾਂ ਲੈਜੈਂਡ ਨੇ, ਕਾਫੀ ਚੀਜ਼ਾਂ ਉਹਨਾਂ ਤੋਂ ਸਿੱਖਣ ਨੂੰ ਵੀ ਤੁਹਾਨੂੰ ਸ਼ੂਟਿੰਗ ਦੌਰਾਨ ਮਿਲੀਆਂ ਹੋਣਗੀਆਂ?
ਬਹੁਤ ਚੀਜ਼ਾਂ ਜੀ, ਬਹੁਤ ਚੀਜ਼ਾਂ ਦਾ ਆਪਾਂ ਨੇ ਹਰੇਕ ਬੰਦੇ ਨੂੰ ਮਿਲਣਾ ਕਿਵੇਂ ਆ, ਇੰਨੇ ਸਾਲ ਇੰਡਸਟਰੀ 'ਚ ਰਹੇ ਆ, ਕੰਮ ਕਿਵੇਂ ਕਰਨਾ, ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਸੋ ਆਪਣੀ ਫਿਲਮ ਲਈ ਸਾਡੇ ਆਡੀਅੰਸ ਨੂੰ ਕੀ ਕਹਿਣਾ?
ਹਾਂਜੀ, majhail ਫਿਲਮ 31 ਜਨਵਰੀ ਨੂੰ ਆ ਰਹੀ ਹੈ ਜੀ, ਸਾਰੇ ਜ਼ਰੂਰ ਦੇਖਣ ਪਹੁੰਚੋ ਜੀ, ਬਹੁਤ ਘੈਂਟ ਲੱਗੂਗੀ ਤੁਹਾਨੂੰ, guarantee. Thank you so much.